ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਅੱਜ ਆਪਾਂ ਇੱਕ ਫੁਲਕਾਰੀ ਦਾ ਹੀ ਹੋਰ ਦੁਪੱਟੇ ਵਾਸਤੇ ਹੀ ਸਪੈਸ਼ਲ ਡਿਜ਼ਾਈਨ ਤਿਆਰ ਕਰਾਂਗੇ। ਦੁਪੱਟੇ ਵਾਸਤੇ ਡਿਜ਼ਾਈਨ ਆ। ਇਹਦੇ ਵਾਸਤੇ ਤੁਸੀਂ ਕੀ ਕਰਨਾ ਜੀ, ਇੱਧਰ ਨੂੰ ਆਪਾਂ ਬਾਰਾਂ ਇਸ ਤਰ੍ਹਾਂ ਬਾਰਾਂ ਸੈਂਟੀਮੀਟਰ ਜਗ੍ਹਾ ਲੈ ਲੈਣੀ ਆ, ਬਾਰਾਂ ਖਾਨੇ ਆਪਾਂ ਇੱਧਰ ਨੂੰ ਲੈ ਲੈਣੇ ਆ। ਉਸ ਤੋਂ ਬਾਅਦ ਬਾਰਾਂ ਤੋਂ ਬਾਅਦ ਆਪਾਂ ਅੱਧਾ ਹੀ ਇੱਧਰ ਲੈਣਾ ਹੈ ਅਤੇ ਅੱਧਾ ਹੀ ਇੱਧਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਬਾਰਾਂ ਆਪਾਂ ਇੱਧਰ ਨੂੰ, ਸਾਢੇ ਬਾਰਾਂ ਹੋ ਗਏ, ਯਾਨੀ ਮਤਲਬ ਆਪਣੇ ਕੋਲੇ ਤੇਰਾਂ, ਸੌਰੀ, ਕਿਉਂਕਿ ਇਹ ਬਾਰਾਂ ਦੇ ਵਿੱਚ ਵਾਲੇ ਹੋ ਗਏ, ਅੱਧਾ ਅੱਧਾ ਤੇਰਾਂ ਹੋ ਗਏ ਟੋਟਲ, ਅਤੇ ਤੇਰਾਂ ਹੀ ਆਪਾਂ ਇਸੇ ਤਰ੍ਹਾਂ ਹੀ ਨੀਚੇ ਨੂੰ ਲਵਾਂਗੇ ਅਤੇ ਇਹਨੂੰ ਆਪਾਂ ਨਾ ਇਹ ਲਾਈਨ ਲਗਾ ਲੈਣੀ ਆ ਇਹਦੇ 'ਤੇ ਆਪਾਂ। ਹਾਂਜੀ, ਇਸ ਤਰ੍ਹਾਂ ਨਾ ਆਪਾਂ ਆਹ ਦੇਖੋ, ਆਹ ਹਾਫ ਹੋ ਗਿਆ ਅਤੇ ਆਹ ਪੂਰੇ ਬਾਰਾਂ ਅਤੇ ਹਾਫ ਇੱਧਰ, ਇਸ ਤਰ੍ਹਾਂ ਆਪਾਂ ਲਾਈਨ ਲਗਾ ਲੈਣੀ ਆ। ਇਸ ਤਰ੍ਹਾਂ ਆਪਾਂ ਚਾਰਾਂ ਸਾਈਡਾਂ 'ਤੇ ਲਾਈਨ ਲਗਾ ਲੈਣੀ। ਲਾਈਨ ਲਗਾਉਣ ਤੋਂ ਬਾਅਦ ਆਪਾਂ ਬਿਲਕੁਲ ਇਹ ਇਹਦਾ ਸੈਂਟਰ ਕੱਢ ਲੈਣਾ ਇਸ ਤਰ੍ਹਾਂ, ਠੀਕ ਹੈ। ਇਹ ਸੈਂਟਰ ਜਿਹੜਾ ਆਪਾਂ ਲੈਣਾ ਹੈ, ਇਸ ਤਰ੍ਹਾਂ ਇੱਧਰੋਂ ਗਿਣ ਲੈਣੇ ਆਪਾਂ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਹੋ ਗਏ, ਛੇ ਹੀ ਉੱਧਰ ਛੱਡੇ ਜਾਣਗੇ, ਹਾਫ ਛੱਡ ਕੇ ਇੱਥੇ ਵਿਚਾਲੇ ਲਾ ਲੈਣਾ। ਇਹ ਤੋਂ ਬਾਅਦ ਆਪਾਂ ਇੱਕ ਦੋ ਤਿੰਨ, ਤਿੰਨ ਇੱਧਰ ਕਵਰ ਕਰਨੇ ਆ ਅਤੇ ਤਿੰਨ ਹੀ ਆਪਾਂ ਇੱਕ ਦੋ ਤਿੰਨ ਹੀ ਉੱਪਰ ਨੂੰ ਕਵਰ ਕਰਕੇ ਅਤੇ ਆਪਾਂ ਇਸ ਤਰ੍ਹਾਂ ਇਹਨੂੰ ਸਕੁਏਅਰ ਬਣਾ ਲੈਣਾ। ਇਸ ਤਰ੍ਹਾਂ ਆਪਣਾ ਇਹ ਛੇ ਕਾਲਮ ਦਾ ਇੱਕ ਸਕੁਏਅਰ ਬਣ ਗਿਆ, ਠੀਕ ਹੈ ਜੀ। ਆਹ ਆ ਗਿਆ ਆਪਣਾ ਸੈਂਟਰ। ਸੈਂਟਰ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਕਵਰ ਕਰਨਾ ਹੈ, ਇੱਧਰ ਨੂੰ ਅਤੇ ਇੱਧਰ ਨੂੰ। ਇਹ ਆਪਾਂ ਜਿਹੜਾ ਕਵਰ ਕਰਨਾ, ਇੱਕ ਇੱਕ ਡੱਬਾ ਕਵਰ ਕਰਾਂਗੇ ਇਸ ਤਰ੍ਹਾਂ ਐਵੇਂ। ਇੱਕ ਆਹ ਜਿਹੜਾ ਆਪਾਂ ਸੈਂਟਰ ਸੀ, ਸੈਂਟਰ ਤੋਂ ਉੱਪਰ ਇੱਕ ਅਤੇ ਇੱਕ ਸੈਂਟਰ ਤੋਂ ਨੀਚੇ, ਇਸੇ ਤਰ੍ਹਾਂ ਇੱਧਰ ਅਤੇ ਇਸੇ ਤਰ੍ਹਾਂ ਹੀ ਆਪਾਂ ਕਰਾਂਗੇ ਕ੍ਰੋਸ ਇਸ ਤਰ੍ਹਾਂ, ਠੀਕ ਹੈ ਜੀ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਅਤੇ ਆਹ ਵਾਲੀ ਪੱਤੀ ਬਣਾ ਲਾਂਗੇ। ਜਿਵੇਂ ਆਪਾਂ ਆਹ ਵਾਲੀ ਪੱਤੀ ਬਣਾਈ ਆ, ਉਸੇ ਤਰ੍ਹਾਂ ਆਪਾਂ ਇਹਦੇ 'ਤੇ ਵੀ ਇੱਕ ਪੱਤੀ ਬਣਾਵਾਂਗੇ ਇੱਧਰਲੀ ਸਾਈਡ ਅਤੇ ਇੱਧਰ ਵੀ, ਹਾਂ, ਅਤੇ ਇਸੇ ਤਰ੍ਹਾਂ ਆਹ ਵੀ ਆਪਾਂ ਪੱਤੀਆਂ ਬਣਾਵਾਂਗੇ। ਹਾਂਜੀ, ਆਹ ਇਸ ਤਰ੍ਹਾਂ ਬਣ ਗਿਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਇਹਦਾ ਆਪਣਾ ਆਹ ਵਾਲਾ ਸੈਂਟਰ ਆ, ਇਹਦੇ ਉੱਪਰ ਤੁਸੀਂ ਇੱਥੇ ਇੱਧਰ ਦੋ ਕਵਰ ਕਰਨੇ ਆ ਅਤੇ ਇਸੇ ਤਰ੍ਹਾਂ ਇੱਧਰ ਵੀ ਦੋ ਕਵਰ ਕਰਨੇ ਆ। ਪਹਿਲਾਂ ਤੁਸੀਂ ਇੱਕ ਹੀ ਵਾਲਾ ਦੇਖ ਲਓ, ਆਹ ਵਾਲੇ ਆਪਾਂ ਨਾ ਦੋ ਇਸ ਤਰ੍ਹਾਂ ਕਵਰ ਕਰ ਲੈਣੇ ਆ। ਇਹ ਦੋ ਆਪਾਂ ਕਵਰ ਕਰਕੇ ਅਤੇ ਇੱਥੋਂ ਇੱਕ ਤਿਰਛੀ ਲਾਈਨ ਬਣਾ ਕੇ, ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਡਰਾ ਕਰਾਂਗੇ। ਸੇਮ ਪੱਤੀ ਆਪਾਂ ਇੱਧਰ ਬਣਾਵਾਂਗੇ, ਠੀਕ ਹੈ ਜੀ। ਇਸੇ ਲਾਈਨ ਨੂੰ ਆਪਾਂ ਨਾ ਅੱਗੇ ਕੱਢ ਕੇ ਤੇ ਇੱਕ ਆਹ ਵਾਲੀ ਪੱਤੀ ਬਣਾਵਾਂਗੇ ਇਸੇ ਤਰ੍ਹਾਂ ਹੀ।
ਆਪਾਂ ਇੱਕ ਇੱਧਰ ਪੱਤੀ ਬਣਾ ਲਾਂਗੇ। ਫਿਰ ਆਪਾਂ ਕੀ ਕਰਨਾ ਹੈ ਕਿ ਇਹਨੂੰ ਇੱਕ ਸੈਂਟੀਮੀਟਰ ਇੱਧਰ ਵਧਾ ਕੇ, ਇੱਕ ਸੈਂਟੀਮੀਟਰ ਇੱਧਰ ਵਧਾ ਕੇ ਅਤੇ ਇੱਧਰ ਵੀ ਆਪਾਂ ਇੱਕ ਸੈਂਟੀਮੀਟਰ ਅੱਗੇ ਵਧਾ ਕੇ ਇਹਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਫਿਰ ਆਪਾਂ ਇਹਨੂੰ ਵਧਾਵਾਂਗੇ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ ਜੀ। ਲਓ ਜੀ, ਹੁਣ ਜਿਵੇਂ ਆਪਣੇ ਆਹ ਵਾਲੀ ਚੀਜ਼ ਬਣੀ ਹੈ ਨਾ, ਇਹ ਵਾਲੀ ਚੀਜ਼ ਆਪਾਂ ਇੱਧਰ ਵੀ ਅਤੇ ਇੱਧਰ ਆਹ ਜਿਹੜੀਆਂ ਤਿੰਨ ਸਾਈਡ ਰਹਿ ਗਈਆਂ, ਤਿੰਨਾਂ ਸਾਈਡਾਂ 'ਤੇ ਆਪਾਂ ਇਹੀ ਚੀਜ਼ ਬਣਾਉਣੀ ਆ। ਹਾਂਜੀ, ਦੇਖੋ ਤਾਂ ਆਹ ਆਪਾਂ ਚਾਰੇ ਸਾਈਡਸ 'ਤੇ ਆਪਾਂ ਆਹ ਵਾਲੀ ਚੀਜ਼ ਬਣਾ ਲਈ ਆ। ਹੁਣ ਤੁਸੀਂ ਕੀ ਕਰਨਾ ਕਿ ਜਿਹੜੇ ਇਹਦੇ ਕੋਰਨਰ ਆਪਣੇ ਕੋਲੇ ਆਹ ਵਾਲੇ ਕੋਰਨਰ ਆ, ਇੱਥੋਂ ਤੁਸੀਂ ਇਹਨੂੰ ਐਵੇਂ ਦੋ ਤਿਰਛੇ ਕਵਰ ਕਰਕੇ ਅਤੇ ਇੱਕ ਇੱਕ ਸੈਂਟੀਮੀਟਰ ਇੱਧਰ ਨੂੰ ਕਰਕੇ, ਇੱਥੋਂ ਵੀ ਆਹ ਜਿਹੜਾ ਇੱਕ ਡੱਬਾ ਹੋਊਗਾ ਇੱਧਰ ਨੂੰ ਕਰਕੇ ਅਤੇ ਇੱਥੋਂ ਆਹ ਲਾਈਨ ਲਗਾ ਕੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਮਿਲਾ ਦਾਂਗੇ, ਠੀਕ ਹੈ ਜੀ। ਆਹ ਵਾਲੀ ਚੀਜ਼ ਮਿਲਾ ਕੇ ਆਪਾਂ ਇਹਨੂੰ ਇੱਥੋਂ ਤੱਕ ਸਿੱਧਾ ਕੱਢ ਦਾਂਗੇ। ਸਿੱਧਾ ਕੱਢ ਕੇ ਆਪਾਂ ਇਹਨੂੰ ਇਸ ਤਰ੍ਹਾਂ ਕਰ, ਜਿਹੜੀ ਆਹ ਵਾਲੀ ਚੀਜ਼ ਬਣੀ ਆ, ਇਹ ਆਪਾਂ ਫਿਰ ਤੋਂ ਜਿਹੜੇ ਇਹਦੇ ਚਾਰੇ ਕੋਰਨਰ 'ਤੇ ਇਹ ਬਣਾਵਾਂਗੇ। ਹਾਂਜੀ, ਆਹ ਆਪਣਾ ਬਣ ਗਿਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਇਸ ਤਰ੍ਹਾਂ ਇਹਦੇ ਜਿਹੜੇ ਕਾ ਕੋਰਨਰ ਆ, ਇਹਦੇ 'ਤੇ ਸਿੱਧੀਆਂ ਲਾਈਨਾਂ ਲਾ ਦੇਣੀਆਂ ਇਸ ਤਰ੍ਹਾਂ, ਠੀਕ ਹੈ ਜੀ। ਆਹ ਇਸ ਤਰ੍ਹਾਂ ਲਾਈਨਾਂ ਲਾ ਕੇ ਅਤੇ ਤੁਸੀਂ ਆਹ ਵਾਲਾ ਡਿਜ਼ਾਈਨ ਇਸ ਤਰ੍ਹਾਂ ਬਣਾਉਣਾ ਹੈ, ਠੀਕ ਹੈ ਜੀ। ਇੱਥੋਂ ਫਿਰ ਆਪਾਂ ਇੱਧਰ ਨੂੰ ਇਹਨੂੰ, ਇਸ ਡਿਜ਼ਾਈਨ ਨੂੰ ਤੁਹਾਨੂੰ ਇੱਥੇ ਕਾਪੀ 'ਤੇ ਬਣਾਉਣ ਦੀ ਲੋੜ ਨਹੀਂ। ਤੁਸੀਂ ਕੀ ਕਰਨਾ ਹੈ, ਤੁਸੀਂ ਸਿਰਫ ਇੱਥੇ ਡੋਟ ਲਾਉਣੇ ਆ, ਇੱਥੇ ਡੋਟ, ਬਸ ਡੋਟ ਲਾ ਲੈਣੇ ਆ ਤੁਸੀਂ, ਕਿਉਂਕਿ ਆਪਾਂ ਉੱਥੇ ਛੇਕ ਕਰਨੇ ਆ। ਆਹ ਵਾਲੀ ਜਿਹੜੀ ਜਗ੍ਹਾ, ਜਿਹੜੀ ਆਹ ਚੀਜ਼ ਜੁੜਦੀ ਆ, ਇੱਥੇ ਤੁਸੀਂ ਥੋੜ੍ਹੀ ਜਿਹੀ ਐਵੇਂ ਵੱਡੇ ਕਰਕੇ ਨਿਸ਼ਾਨ ਲਾ ਲੈਣੇ ਆ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਲੈਣੇ ਆ ਜਦੋਂ ਇਹਨੂੰ ਤੁਸੀਂ ਟਰੇਸ ਕਰਨਾ ਹੈ। ਉਸ ਤੋਂ ਬਾਅਦ ਇਹਦੀ ਇੱਕ ਚੀਜ਼ ਹੋਰ, ਜਿਹੜਾ ਆਹ ਅੱਧਾ ਰੱਖਿਆ ਹੈ, ਇਹ ਤੁਸੀਂ ਆਹ ਵੀ ਅੱਧਾ ਵਿੱਚ ਕਵਰ ਕਰ ਸਕਦੇ ਆ ਜਾਂ ਤੁਸੀਂ ਇੱਥੋਂ ਤੱਕ ਇੱਕ ਵਿੱਚ ਕਵਰ ਕਰ ਸਕਦੇ ਆ, ਇਹ ਇਸ ਤਰ੍ਹਾਂ, ਠੀਕ ਹੈ। ਇਹ ਲਾਈਨ ਤੁਸੀਂ ਇਹਦੇ ਚਾਰੇ ਪਾਸੇ ਲਾ ਕੇ ਅਤੇ ਤੁਸੀਂ ਇੱਥੇ ਵੀ ਇਹਦੇ ਛੇਕ ਲਾ ਸਕਦੇ ਆ। ਇੱਥੇ ਤੁਸੀਂ ਆਹ ਜਿਹੜਾ ਇੱਕੋ ਜਿਹੀ ਜਗ੍ਹਾ ਰਹਿ ਜੂ, ਫਿਰ ਤੁਸੀਂ ਇੱਧਰ ਕੋਈ ਵੀ ਜਿਹੜਾ ਆਪਾਂ ਇਸ ਤਰ੍ਹਾਂ ਵਾਲਾ ਡਿਜ਼ਾਈਨ ਬਣਾਉਣੇ ਹੁੰਦੇ ਆ, ਤੁਸੀਂ ਉਹ ਵੀ ਬਣਾ ਸਕਦੇ ਆ। ਆਹ ਥਾਂ 'ਤੇ ਬਾਰਡਰ ਬਣ ਜੂਗਾ, ਤੁਸੀਂ ਕੋਈ ਵੀ ਡਿਜ਼ਾਈਨ ਇੱਥੇ ਬਣਾ ਸਕਦੇ ਆ। ਇੱਕ ਮੈਂ ਬਣਾਇਆ ਸੀਗਾ, ਤੁਹਾਨੂੰ ਮੈਂ ਹੋਰ ਡਿਜ਼ਾਈਨ ਵੀ ਦਿਖਾਉਣੀ ਆ। ਇਸ ਤਰ੍ਹਾਂ ਆਪਾਂ ਇਹਦੇ ਬਾਹਰ ਵੀ ਆਹ ਚੀਜ਼ ਵੀ ਬਣਾ ਸਕਦੇ ਆ। ਜੇ ਤੁਸੀਂ ਆਹ ਚੀਜ਼ ਬਣਾਉਣੀ ਆ ਤਾਂ ਇਹਦੇ ਬਾਹਰ ਵਾਲੇ ਪਾਸੇ ਵੀ ਆਹ ਚੀਜ਼ ਬਣਾ ਬਣਾ ਸਕਦੇ ਆ। ਹੁਣ ਮੈਂ ਤੁਹਾਨੂੰ ਇਹਦਾ ਟਰੇਸ ਦਿਖਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਮੈਂ ਇਹਦਾ ਟਰੇਸ ਬਣਾਇਆ ਹੋਇਆ। ਆਹ ਦੇਖੋ, ਇਸ ਤਰ੍ਹਾਂ ਆਹ ਵਾਲੇ ਛੇਕ ਜਿਹੜੇ ਆ ਵਿੱਚ ਤੁਸੀਂ ਇਹ ਕਰਨੇ ਆ। ਹੁਣ ਮੈਂ ਤੁਹਾਨੂੰ ਇਹਨੂੰ ਛਾਪ ਕੇ ਦਿਖਾਉਂਗੀ। ਹਾਂਜੀ, ਤਾਂ ਲਓ ਜੀ, ਆਪਣਾ ਇਹ ਜਿਹੜਾ ਪਹਿਲਾ ਬਾਕਸ ਆ ਇਸ ਤਰ੍ਹਾਂ ਛਪ ਗਿਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਦੂਸਰਾ ਬਾਕਸ ਛਾਪਣਾ ਹੈ, ਤਾਂ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੀਆਂ ਆਪਣੀਆਂ ਆਹ ਵਾਲੀਆਂ ਚੀਜ਼ਾਂ ਬਣੀਆਂ ਹੋਣੀਆਂ, ਇਹ ਵਾਲੀਆਂ ਚੀਜ਼ਾਂ ਆਹ ਆਪਸ 'ਚ ਮਿਲਣ, ਜਿਹੜੇ ਆਪਾਂ ਐਰੋ ਬਣਾਏ ਹੋਏ ਆ। ਇਹ ਇਸ ਤਰ੍ਹਾਂ ਜਦੋਂ ਆਪਾਂ ਰੱਖਾਂਗੇ, ਇਹਨੂੰ ਆਪਾਂ ਥੋੜ੍ਹਾ ਇੱਧਰ ਕਰਕੇ, ਇੱਕ ਤੁਸੀਂ ਆਹ ਆਹ ਜਿਹੜੀਆਂ ਬਿੰਦੀਆਂ ਆਪਾਂ ਲੱਗ ਗਏ ਡੋਟ, ਆਪਾਂ ਨੂੰ ਇਹਦਾ ਇਹ ਫਾਇਦਾ ਕਿ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਟਰੇਸ ਪੇਪਰ ਨੂੰ ਰੱਖਾਂਗੇ ਤਾਂ ਆਪਾਂ ਨੂੰ ਨੀਚੇ ਦੀ ਪਤਾ ਚੱਲ ਜੂਗਾ ਕਿ ਆਪਣਾ ਟਰੇਸ ਪੇਪਰ ਸਹੀ ਰੱਖਿਆ ਜਾ ਰਿਹਾ। ਆਹ ਦੇਖੋ, ਇੱਥੋਂ ਹੁਣ ਆਪਾਂ ਇਹਨੂੰ ਸੈੱਟ ਕਰਕੇ ਰੱਖ ਲਾਂਗੇ। ਜਿਹੜੀ ਇਹ ਤੁਸੀਂ ਐਵੇਂ ਕਰਨਾ ਹੈ ਕਿ ਇੱਕ ਲਾਈਨ ਦੇ ਉੱਪਰ ਆਹ ਲਾਈਨ ਇੱਕ ਕਵਰ ਕਰ ਦੇਣੀ ਆ, ਦੋਨੇ ਲਾਈਨਾਂ ਤੁਸੀਂ ਇਸ ਤਰ੍ਹਾਂ ਇਹ ਇਸ ਤਰ੍ਹਾਂ ਨਹੀਂ ਰੱਖਣੀਆਂ ਤੁਸੀਂ। ਮੈਂ ਤੁਹਾਨੂੰ ਇੱਧਰ ਦੀ ਦਿਖਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਨਹੀਂ ਰੱਖਣੀਆਂ ਤੁਸੀਂ ਵੀ ਆਹ ਆਹ ਲਾਈਨ ਦੇ ਉੱਪਰ ਨਹੀਂ ਰੱਖਣੀ, ਜਿਹੜੀ ਆਹ ਵਾਲੀ ਲਾਈਨ ਆ ਤੁਸੀਂ ਇਹਦੇ ਉੱਪਰ ਰੱਖ ਕੇ ਛਾਪ ਲਿਓ ਇਸ ਤਰ੍ਹਾਂ। ਬਾਕੀ ਡਿਜ਼ਾਈਨ ਜਿਵੇਂ ਤੁਸੀਂ ਮਰਜ਼ੀ ਚਾਹੋ, ਉਹਦੇ ਉੱਪਰ ਰੱਖਣੀ ਆ ਤਾਂ ਫਿਰ ਤੁਹਾਨੂੰ ਵਿਚਾਲੇ ਕੁਛ ਬਣਾਉਣਾ ਪਊਗਾ, ਤੁਸੀਂ ਉਵੇਂ ਵੀ ਛਾਪ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਐਵੇਂ ਰੱਖ ਕੇ ਅਤੇ ਇਹਨੂੰ ਲਓ ਜੀ, ਆਹ ਦੇਖੋ, ਹੁਣ ਆਹ ਐਰੋ ਇੱਥੇ ਜੁੜ ਗਏ ਨਾ ਬਿਲਕੁਲ, ਇਹ ਦੂਜੀ ਵਾਰੀ ਛਪ ਗਿਆ। ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਚਾਰ ਵਾਰੀ ਛਾਪਾਂਗੇ। ਹਾਂਜੀ, ਤਾਂ ਵੇਖੋ, ਇਹ ਆਪਣਾ ਨਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜੂਗਾ। ਥੋੜ੍ਹੀ ਜਿਹੀ ਨਾ ਸ਼ਾਈਨਿੰਗ ਪੈ ਰਹੀ ਕਰਕੇ ਵਿਜ਼ੀਬਲ ਘੱਟ ਆ, ਵੈਸੇ ਤੁਹਾਨੂੰ ਮਤਲਬ ਸਮਝ ਤਾਂ ਲੱਗ ਹੀ ਗਈ ਹੋਣੀ ਆ ਕਿ ਡਿਜ਼ਾਈਨ ਕਿਵੇਂ ਦਾ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਨਾ ਇਹਨੂੰ ਕੱਢ ਕੇ ਦਿਖਾਉਂਗੀ। ਹਾਂਜੀ, ਤਾਂ ਦੇਖੋ, ਜਦੋਂ ਆਪਾਂ ਇਹਨੂੰ ਕੱਢਣਾ, ਮੈਂ ਇਸ ਤਰ੍ਹਾਂ ਪੈਨਸਲ ਨਾਲ ਕਰਤਾ ਹੈ। ਆਹ ਵਾਲੀ ਜਿਹੜੀ ਆਹ ਵਾਲੀ ਤਾਂ ਸਿੱਧੀ ਲਾਈਨ ਆਊਗੀ ਅਤੇ ਤੁਸੀਂ ਆਪਾਂ ਪਹਿਲਾਂ ਆਹ ਜਿਗ ਜੈਗ ਪਾਰਟ ਕੱਢਣਾ ਹੈ, ਠੀਕ ਹੈ ਜੀ। ਤੁਸੀਂ ਕਿਤੋਂ ਵੀ ਸਟਾਰਟ ਕਰ ਲੈਣਾ, ਸਿਰਫ ਮੈਂ ਤੁਹਾਨੂੰ ਹੁਣ ਇਹ ਦੱਸੂੰਗੀ ਕਿ ਪਹਿਲਾਂ ਆਪਾਂ ਇਹ ਜਿਗ ਜੈਗ ਪਾਰਟ ਕੱਢਣਾ, ਆਹ ਵਾਲਾ ਜਿਹੜਾ ਤੁਹਾਨੂੰ ਆਹ ਦਿਸ ਰਿਹਾ। ਆਹ ਕੋਰਨਰ ਕਿਵੇਂ ਬਣਾਉਣਾ ਉਹ ਤੁਸੀਂ ਦੇਖ ਲਓ। ਤੁਸੀਂ ਪਹਿਲਾਂ ਇਸ ਤਰ੍ਹਾਂ ਆਪਾਂ, ਠੀਕ ਹੈ ਜੀ, ਫਿਰ ਇੱਥੋਂ ਉੱਪਰ ਆਹ ਵਾਲੀ ਜਿਹੜੀ ਚੀਜ਼ ਆ, ਆਹ ਵਾਲੀ ਸਿੱਧੀ ਲਾਈਨ, ਇਹ ਆਪਾਂ ਪਹਿਲਾਂ ਬਣਾ ਦੇਣੀ ਆ। ਮੈਂ ਤੁਹਾਨੂੰ ਇੱਥੋਂ ਵਾਪਸ ਆ ਜਾਂਗੇ, ਆਪਾਂ ਹਾਫ ਕਰ ਦਿੰਦੀ ਹਾਂ, ਮੈਂ ਤੁਹਾਨੂੰ ਹਾਫ ਕੱਢ ਕੇ ਦਿਖਾ ਦਿੰਦੀ ਹਾਂ। ਇਹਦੀ ਆਪਾਂ ਇਸ ਤਰ੍ਹਾਂ ਜਿਵੇਂ ਆਪਾਂ ਬਸ ਇੱਕ ਚੱਕਣਾ, ਇੱਕ ਟਾਂਕਾ ਚੱਕਣਾ, ਇੱਕ ਦੱਬਣਾ। ਆਹ ਦੇਖੋ, ਹੁਣ ਇੱਥੋਂ ਆਪਾਂ ਵਾਪਸ ਚਲੇ ਜਾਂਦੇ ਹਾਂ ਤਾਂ ਕਿ ਤੁਹਾਨੂੰ ਬਣਾਉਣ ਦਾ ਇਹਨੂੰ ਪਤਾ ਲੱਗ ਜਾਵੇ, ਬਾਕੀ ਫਿਰ ਤੁਸੀਂ ਸਾਰਾ ਕੰਪਲੀਟ ਆਪੇ ਕਰ ਲਿਓ।
ਆਹ ਦੇਖੋ, ਇਸ ਤਰ੍ਹਾਂ ਆਹ ਵਾਲੀ ਚੀਜ਼ ਹੈ ਨਾ ਜਿਹੜੀ, ਇਹ ਤੁਸੀਂ ਇਸ ਤਰ੍ਹਾਂ ਬਣਾ ਲੈਣੀ ਆ। ਇਸ ਤਰ੍ਹਾਂ ਇਹ ਸਾਰੀ ਚੀਜ਼ ਬਣ ਜਾਣੀ ਆ ਆਪਣੇ ਕੋਲੇ। ਮੈਂ ਨਾ ਥੋੜ੍ਹਾ ਜਿਹਾ ਕੱਢਿਆ, ਉਹ ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹ ਕੱਢਿਆ ਹੋਇਆ ਜਿਹੜਾ ਬਾਕਸ ਆ ਉਹ ਆਪਣੇ ਕੋਲੇ ਕਿਵੇਂ ਲੱਗਦਾ। ਅਤੇ ਜਿਹੜਾ ਆਹ ਬਾਕੀ ਵਾਲਾ ਹੈ, ਇਹਦੇ 'ਤੇ ਤਾਂ ਕੋਈ ਚੱਕਰ ਨਹੀਂ, ਜਿਹੜਾ ਆਪਣਾ ਬਾਗ ਵਾਲਾ ਟਾਂਕਾ ਹੁੰਦਾ ਉਹੀ ਪੈ ਜਾਣਾ। ਜਿਹੜੀ ਆਹ ਵਾਲੀ ਡੰਡੀ ਆ, ਇਹਦੇ 'ਤੇ ਤੁਸੀਂ ਬੈਕ ਵਾਲਾ ਸਟਿੱਚ ਪਾ ਸਕਦੇ ਆ। ਆਪਾਂ ਇਸ ਤਰ੍ਹਾਂ ਜਿਵੇਂ ਇੱਥੋਂ ਆਊਗਾ ਆਪਣਾ, ਠੀਕ ਹੈ, ਇੱਥੋਂ ਆਪਾਂ ਇਸ ਤਰ੍ਹਾਂ, ਮੈਂ ਤੁਹਾਨੂੰ ਦੱਸਣ ਲਈ ਧਾਗਾ ਇੱਧਰ ਲੈ ਗਈ, ਕੋਈ ਚੱਕਰ ਨਹੀਂ। ਇਸ ਤਰ੍ਹਾਂ ਤੁਸੀਂ ਇੱਥੇ ਆਹ ਵਾਲਾ ਪਾ ਸਕਦੇ ਆ, ਆਹ ਤਿੰਨ ਟਾਂਕੇ ਲਾ ਕੇ, ਅਤੇ ਇਹਦੇ ਉੱਪਰ ਵੀ ਜਿਹੜੀ ਆਹ ਵਾਲਾ ਪੋਰਸ਼ਨ ਡਿਵਾਈਡ ਕੀਤਾ ਉੱਥੇ ਵੀ ਤੁਸੀਂ ਪਾ ਸਕਦੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕੱਢਿਆ ਹੋਇਆ ਕਿਵੇਂ ਲੱਗਦਾ। ਹਾਂਜੀ, ਤਾਂ ਤੁਸੀਂ ਦੇਖੋ ਵੀ ਆਹ ਵਾਲੇ ਡਿਜ਼ਾਈਨ ਨੂੰ ਆਪਾਂ ਚਾਰ ਵਾਰੀ ਛਾਪ ਲੈਣਾ ਹੈ, ਇੱਕ ਇੱਧਰ, ਫਿਰ ਇੱਧਰ, ਫਿਰ ਇਹਨਾਂ ਦੋਹਾਂ ਦੇ ਉੱਪਰ। ਤਾਂ ਛਾਪ ਕੇ ਇਹਦੀ ਜਦੋਂ ਆਪਾਂ ਇਹਨੂੰ ਕੱਢਿਆ ਤੇ ਇਹਦੀ ਲੁੱਕ ਆ ਜਿਹੜੀ ਇਸ ਤਰ੍ਹਾਂ ਆਉਣੀ। ਜਿਹੜੀ ਤੁਹਾਨੂੰ ਮੈਂ ਆਹ ਚੀਜ਼ ਦੱਸ ਰਹੀ ਸੀ ਕਿ ਇਹ ਤੁਸੀਂ ਪਹਿਲਾਂ ਬਣਾਉਣੀ ਆ ਜਿਗ ਜੈਗ ਵਾਲੀ ਅੰਦਰ। ਤਾਂ ਦੇਖੋ, ਇਹਦੇ ਨਾਲ ਆਪਾਂ ਬਣਾਇਆ ਤਾਂ ਸੀਗਾ ਚੌਰਸ, ਆਪਣਾ ਸਕੁਅਰ ਸ਼ੇਪ ਸੀਗਾ, ਬਟ ਹੁਣ ਇਹਦੀ ਸ਼ੇਪ ਆਈ ਆ ਗੋਲ, ਤਾਂ ਇਹ ਕਿੰਨਾ ਸੋਹਣਾ ਲੱਗ ਰਿਹਾ, ਠੀਕ ਹੈ। ਇਹਨੂੰ ਤੁਸੀਂ ਆਪਾਂ ਵਿੱਚ ਵਿੱਚ ਵੀ ਫਲਾਵਰ ਇਹ ਪਾ ਸਕਦੇ ਆ। ਇਹ ਫੁਲਕਾਰੀ ਦੀ ਸਾਈਡ 'ਤੇ ਆ, ਜਿਹੜੀ ਚੌੜਾਈ ਵਾਲੀ ਸਾਈਡ ਹੁੰਦੀ ਆ, ਲੰਬਾਈ ਵਾਲੀ ਸਾਈਡ ਆਪਾਂ ਉਹ ਥੋੜ੍ਹਾ ਪਾ ਸਕਦੇ ਹਾਂ ਜਾਂ ਇਕੱਲੀਆਂ ਆਹ ਵੀ ਪਾ ਸਕਦੇ ਹਾਂ ਅਤੇ ਉਹਦਾ ਬਾਰਡਰ ਬਣਾ ਸਕਦੇ ਹਾਂ। ਅਤੇ ਜਿਹੜਾ ਪੂਰਾ ਅਚਾਰ ਬਣ ਗਿਆ, ਇੱਕ ਦੋ ਤਿੰਨ ਚਾਰ, ਆਹ ਵਾਲੇ ਚਾਰ ਦੇਖੋ ਤੁਸੀਂ, ਇਹਨਾਂ ਦੀ ਲੁੱਕ ਕਿੰਨੀ ਵਧੀਆ ਆ ਰਹੀ ਆ ਇਸ ਤਰ੍ਹਾਂ। ਆਹ ਦੇਖੋ, ਚਾਰੇ ਇਹ ਕਿੰਨੇ ਵਧੀਆ ਲੱਗ ਰਹੇ ਇਸ ਤਰ੍ਹਾਂ ਬਣੇ ਹੋਏ। ਅਤੇ ਇਸ ਤਰ੍ਹਾਂ ਇਹ ਆਪਣਾ ਪੂਰਾ ਡਿਜ਼ਾਈਨ ਬਣ ਜਾਏਗਾ। ਅਤੇ ਉਸ ਤੋਂ ਬਿਨਾਂ ਜਿਹੜਾ ਆਹ ਵਾਲਾ ਸਾਈਡ 'ਤੇ ਬਾਰਡਰ, ਜਿਹੜੀਆਂ ਮੈਂ ਤੁਹਾਨੂੰ ਲਾਈਨਾਂ ਲਵਾਈਆਂ ਸੀ ਕਿ ਤੁਸੀਂ ਲਾਈਨ ਕਵਰ ਕਰ ਲਿਓ, ਇਹ ਤਾਂ ਸੀਗੀ ਤਾਂ ਕਿ ਹੁਣ ਇਹਦੇ ਵਿੱਚ ਇੱਕੋ ਜਿਹਾ ਇਹ ਹੋ ਜਾਊਗਾ ਅਤੇ ਇੱਥੇ ਵੀ ਆਪਾਂ ਕੋਈ ਵੀ ਚੀਜ਼, ਕੋਈ ਵੀ ਆਪਣਾ ਡਿਜ਼ਾਈਨ ਆ ਜਿਹੜਾ ਉਹ ਬਣਾ ਸਕਦੇ ਹਾਂ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.